ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ 2 ਦਿਨ ਪਹਿਲਾਂ ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ, ਆਫ ਵਾਈਟ ਕਲਰ ਦਾ ਸੂਟ ਸੀਗਾ ਜਾਰਜੱਟ ਦਾ, ਜਿਹਦੇ ਉੱਤੇ ਕਿ ਮੈਂ hand work ਕੀਤਾ ਸੀ। ਤੇ ਅੱਜ ਉਹ ਸੂਟ ਦੇ ਵਿੱਚ ਜਿਹੜੀਆਂ ਬੂਟੀਆਂ ਬਣਾਈਆਂ ਨੇ, ਉਹ ਬੂਟੀਆਂ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਕਿੱਦਾਂ ਬਣਾਈਆਂ ਨੇ। ਤੇ ਪਹਿਲਾਂ ਤੁਹਾਨੂੰ ਮੈਂ ਸੂਟ ਦਿਖਾ ਦਾਂ ਸੂਟ ਕਿਹੜਾ ਸੀਗਾ। ਸੂਟ ਆਹ ਵਾਲਾ ਸੀਗਾ, ਆਹ ਦੇਖੋ, ਤੁਹਾਨੂੰ ਯਾਦ ਹੋਣਾ ਵਾ, ਆਹ ਵਾਲਾ ਸੂਟ ਸੀਗਾ। ਆਹ ਘੇਰਾ ਹੀ ਨਿਕਲਿਆ ਇਹਦਾ, ਆਹ ਦੇਖੋ ਘੇਰਾ ਬਹੁਤ ਹੀ ਸੋਹਣਾ ਇਹਦਾ ਘੇਰਾ ਨਿਕਲਿਆ ਸੀਗਾ, ਪੂਰੀ ਫਰੰਟ ਕੱਢੀ ਹੋਈ ਸੀ। ਤੇ ਇਹਦੇ ਨਾਲ ਨਾ ਇਹਦੀ ਇੱਕ ਬਾਜੂ ਬਣੀ ਹੋਈ ਸੀ, ਆਹ ਦੇਖੋ ਇਹਦੀ ਇੱਕ ਬਾਜੂ ਬਣੀ ਸੀ ਤੇ ਸੈਕਿੰਡ ਬਾਜੂ ਜਿਹੜੀ ਸੀਗੀ ਉਹ ਅਜੇ ਮੈਂ ਬਣਾ ਰਹੀ ਸੀਗੀ। ਤੇ ਇਹ ਬਾਜੂ ਦਾ ਜਿਹੜਾ ਫਲਾਵਰ ਆ, ਯੈਲੋ ਕਲਰ ਦਾ ਫਲਾਵਰ ਹੈ, ਇਹਦੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ ਕਿ ਇਹਨੂੰ ਆਪਾਂ ਕਿਵੇਂ ਬਣਾਉਣਾ। ਆਹ ਦੇਖੋ ਕਿੱਡਾ ਸੋਹਣਾ ਫਲਾਵਰ ਹੈ, ਜਿਸ ਤਰ੍ਹਾਂ ਰੋਜ਼ ਬਣਿਆ ਹੁੰਦਾ ਨਾ, ਰੋਜ਼ ਪੈਟਲ, ਉਦਾਂ ਹੀ ਫਲਾਵਰ ਬਣਿਆ ਵਾ ਤੇ ਇਦਾਂ ਇਹ ਬਣਿਆ ਹੁੰਦਾ ਵਾ। ਤੇ ਇਹਦੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਨ ਲੱਗੀ ਅੱਜ ਆਪਾਂ ਕਿ ਇਹਨੂੰ ਕਿਸ ਤਰ੍ਹਾਂ ਬਣਾ ਸਕਦੇ ਆਪਾਂ। ਹਾਂਜੀ, ਅੱਜ ਆਪਾਂ ਲੱਗੇ ਹਾਂ ਜੀ ਇਹ ਵਾਲਾ ਫਲਾਵਰ ਬਣਾਉਣ। ਇਹਨੂੰ ਆਪਾਂ ਯੈਲੋ ਕਲਰ ਦੇ ਥ੍ਰੈਡ ਨਾਲ ਬਣਾਉਣਾ ਵਾ। ਤੇ ਆ ਮੈਂ ਸੂਈ ਦੇ ਵਿੱਚ ਧਾਗਾ ਪਾ ਲਿਆ ਤੇ ਇਹਦੇ ਧਾਗੇ ਦੇ ਲਾਸਟ ਦੇ ਵਿੱਚ ਇਹਦੇ ਗੰਢ ਵੀ ਦੇ ਦਿੱਤੀ ਆ। ਤੇ ਹੁਣ ਆਪਾਂ ਇਹਨੂੰ ਸਟਾਰਟ ਕਿਵੇਂ ਕਰਨਾ ਵਾ, ਇਹਨੂੰ ਆਪਾਂ ਪੁੱਠੇ ਪਾਸਾ ਕਰਨਾ ਫਰੇਮ ਦਾ, ਤੇ ਜਿਹੜਾ ਫਲਾਵਰ ਆਪਾਂ ਬਣਾਉਣਾ ਵਾ ਉਹਦੇ ਲਾਗੇ ਜਿਹੜੇ ਧਾਗੇ ਸੀ ਉਹਨਾਂ ਦੇ ਵਿੱਚੋਂ ਦੀ ਇਹਨੂੰ ਕੱਢਣਾ ਹੈ। ਇਦਾਂ ਕਰਕੇ ਕੱਢ ਕੇ ਇਹ ਦੇਖੋ, ਹੁਣ ਜਿਹੜੇ ਧਾਗੇ ਦੇ ਵਿੱਚ ਆਪਾਂ ਗੰਢ ਮਾਰੀ ਆ ਨਾ, ਉਹ ਧਾਗੇ ਦੇ ਆ ਵੇਖੋ, ਇਹਨੂੰ ਇਹਦੇ ਵਿੱਚੋਂ ਦੀ ਸੂਈ ਨੂੰ ਕੱਢ ਲੈਣਾ ਵਾ। ਇੱਕ ਤੇ ਪੱਕਾ ਹੋ ਜਾਏਗਾ। ਤੇ ਕਈ ਵਾਰੀ ਨਾ ਸੂਟ ਜਿਹੜੇ ਜਾਰਜੱਟ ਦੇ ਹੁੰਦੇ ਉਹਨਾਂ ਦਾ ਮੇਨਲੀ ਇਹੋ ਕੰਮ ਹੁੰਦਾ ਕਿ ਵਿੱਚੋਂ ਦੀ ਗੰਢ ਦੇ ਸਣੇ ਨਿਕਲ ਜਾਂਦਾ। ਤੇ ਹੁਣ ਸਾਡਾ ਆਹ ਵੇਖੋ ਧਾਗਾ ਪਿੱਛੋਂ ਪੱਕਾ ਹੋ ਗਿਆ ਵਾ। ਤੇ ਹੁਣ ਇਹਦੇ ਨਾ ਆਪਾਂ ਇਹਨੂੰ ਸਿੱਧੇ ਪਾਸੇ ਕਰ ਲਾਂਗੇ ਤੇ ਸੂਈ ਜਿਹੜੀ ਆ ਇਹ ਫਲਾਵਰ ਦੇ ਵਿੱਚੋਂ ਦੀ ਵਿਚਕਾਰ, ਬਿਲਕੁਲ ਵਿਚਕਾਰੋਂ ਦੀ ਸੂਈ ਕੱਢਣੀ ਆ। ਆਹ ਦੇਖੋ ਇਦਾਂ ਬਿਲਕੁਲ ਵਿਚਕਾਰੋਂ ਦੀ ਕੱਢਣੀ ਸੂਈ। ਤੇ ਇਹਦੇ ਵਿੱਚ ਨਾ ਹੁਣ ਆਪਾਂ ਪੰਜ ਲਾਈਨਾਂ ਬਣਾਉਣੀਆਂ ਵਾ, ਪੰਜ ਬਣਾਉਣੀਆਂ ਲਾਈਨਾਂ। ਆ ਦੇਖੋ ਇੱਕ ਤੇ ਸਾਡੀ ਇੱਧਰ ਨੂੰ ਬਣ ਗਈ। ਬੜਾ ਹੀ ਸੌਖਾ ਜਿਹਾ ਫਲਾਵਰ ਆ ਇਹ ਵਾਲਾ। ਤੇ ਫਿਰ ਉੱਥੋਂ ਹੀ ਸੂਈ ਕੱਢਣੀ ਆ ਜਿੱਥੋਂ ਅੱਗੇ ਆਪਾਂ ਕੀਤਾ ਵਾ। ਇਹ ਸਾਡੀ ਦੂਜੀ ਲਾਈਨ ਹੋ ਗਈ। ਇਹ ਸਾਡੀ ਤੀਜੀ ਲਾਈਨ ਹੋ ਗਈ। ਇਹ ਚੌਥੀ ਲਾਈਨ ਹੋ ਗਈ। ਤੇ ਇਹ ਹੋ ਗਈ ਪੰਜਵੀਂ ਲਾਈਨ।
ਇਹ ਦੇਖੋ ਜੀ, ਹੁਣ ਨਾ ਇਹਦੀਆਂ ਪੰਜ ਲਾਈਨਾਂ ਹੋ ਗਈਆਂ, 1, 2, 3, 4 ਤੇ 5। ਹੁਣ ਆਪਾਂ ਕੀ ਕਰਨਾ ਵਾ, ਇਹਨਾਂ ਦੇ ਕਿਸੇ ਵੀ ਡੱਬੀ ਦੇ ਨਾ ਵਿਚਕਾਰੋਂ ਦੀ ਸੂਈ ਕੱਢ ਲਓ, ਕਿਤੋਂ ਵੀ ਲੈ ਲਓ ਤੁਸੀਂ, ਬਿਲਕੁਲ ਨਾ ਇਹਦੇ ਆ ਜਿੱਥੋਂ ਆਪਾਂ ਲਾਈਨ ਕੀਤੀ ਸੀ ਨਾ ਉਹਦੇ ਲਾਗੋਂ ਜੀ ਕਿਸੇ ਵੀ ਡੱਬੀ ਦੇ ਵਿੱਚੋਂ ਦੀ ਕੱਢ ਲਓ ਇਹਨੂੰ ਲਾਈਨ ਨੂੰ। ਸੂਈ ਨੂੰ ਆਪਾਂ ਕੱਢ ਲਿਆ ਇਸ ਤਰ੍ਹਾਂ ਉੱਪਰ। ਹੁਣ ਆਪਾਂ ਕੀ ਕਰਨਾ ਵੀ ਇੱਕ ਇੱਕ ਧਾਗਾ ਆਪਾਂ ਦੱਬਦੇ ਜਾਣਾ ਤੇ ਇੱਕ ਇੱਕ ਆਪਾਂ ਚੁੱਕਦੇ ਜਾਣਾ। ਆ ਜਿਹੜਾ ਪਹਿਲਾ ਵਾ, ਪਹਿਲਾਂ ਹੀ ਚੁੱਕ ਦੇਣ ਲੱਗੀ ਹੁਣ, ਤੇ ਅਗਲਾ ਜਿਹੜਾ ਵਾ ਪਹਿਲੇ ਨੂੰ ਦੱਬ ਕੇ ਤੇ ਅਗਲੇ ਤੋਂ ਚੁੱਕ ਲਿਆ ਸੂਈ ਨੂੰ। ਇਦਾਂ ਹੀ ਆਪਾਂ ਇਹਨੂੰ ਨਾ ਗੋਲ-ਗੋਲ ਘੁਮਾਈ ਜਾਣਾ। ਆਹ ਵੇਖੋ, ਹੁਣ ਆਹ ਦੂਜੇ ਨੰਬਰ ਵਾਲਾ ਫੇਰ ਦੱਬ ਲਿਆ, ਅਗਲੇ ਨੂੰ ਚੁੱਕ ਲਿਆ। ਆਹ ਵੇਖੋ, ਹੁਣ ਫੇਰ ਉੱਥੇ ਵਾਰੀ ਆ ਗਈ ਜਿੱਥੋਂ ਆਪਾਂ ਸੂਈ ਕੱਢੀ ਸੀ। ਹੁਣ ਇਹਨੂੰ ਫੇਰ ਆਪਾਂ ਚੁੱਕ ਲੈਣਾ ਤੇ ਜਿੱਥੋਂ ਆਪਾਂ ਆਹ ਵੇਖੋ ਪਹਿਲਾਂ ਚੁੱਕਿਆ ਸੀ ਨਾ, ਇਹਨੂੰ ਦੱਬਿਆ ਸੀ ਨਾ, ਉਹ ਹੁਣ ਇਸ ਵਾਰ ਚੁੱਕਿਆ ਜਾਣਾ ਵਾ। ਆਹ ਦੇਖੋ, ਆਹ ਕਿੱਡਾ ਪਿਆਰਾ ਸਰਕਲ ਜਿਹਾ ਬਣ ਗਿਆ। ਆਹ ਹੁਣ ਆਪਾਂ ਦੱਬਿਆ ਸੀਗਾ ਪਹਿਲੀ ਵਾਰੀ 'ਚ, ਇਹ ਹੁਣ ਸਾਡਾ ਚੁੱਕਿਆ ਜਾਣਾ ਇੱਥੋਂ ਧਾਗਾ। ਆਹ ਵੇਖੋ, ਇਧਰੋਂ ਦੀ ਆਪਾਂ ਯਾਨੀ ਕਿ ਇੱਕ ਛੱਡ ਕੇ ਤੇ ਦੂਜੇ ਦੇ ਥੱਲਿਓਂ ਦੀ ਕੱਢਣਾ ਇਹਨੂੰ ਆਪਾਂ ਸੂਈ ਨੂੰ। ਆਹ ਫੇਰ ਆਪਾਂ ਛੱਡ ਦੇਣਾ, ਹੁਣ ਆਪਾਂ ਦੂਜੇ ਨੂੰ ਕੱਢਣਾ। ਇਦਾਂ ਹੀ ਆਪਾਂ ਇੱਕ ਇੱਕ ਛੱਡ ਕੇ ਤੇ ਅਗਲੇ ਦੇ ਥੱਲਿਓਂ ਦੀ ਕੱਢੀ ਜਾਣਾ ਅਗਲੇ ਧਾਗੇ ਦੇ, ਤੇ ਬਹੁਤ ਹੀ ਸੋਹਣਾ ਜਿਹੜਾ ਸਾਡਾ ਫਲਾਵਰ ਆ ਇਹ ਬਣ ਕੇ ਸਾਡਾ ਰੈਡੀ ਹੋਈ ਜਾਣਾ। ਆਹ ਦੇਖੋ, ਬੜਾ ਹੀ ਸੌਖਾ ਜਿਹਾ ਫਲਾਵਰ ਆ, ਕੋਈ ਇਹਦੇ ਵਿੱਚ ਉਹੋ ਜਿਹਾ ਔਖਾ ਕੰਮ ਹੈ ਨਹੀਂਗਾ। ਬੜੇ ਸੌਖੇ ਤਰੀਕੇ ਦੇ ਨਾਲ ਬਣਦਾ ਤੇ ਬਣਦਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੁਸੀਂ ਸੂਈ ਨੂੰ ਇਸ ਤਰ੍ਹਾਂ ਪੁੱਠੀ ਕਰਕੇ ਵੀ ਇੱਦਾਂ ਕੱਢ ਸਕਦੇ ਜੇ ਤੇ ਸਿੱਧੇ ਪਾਸਿਓਂ ਸੂਈ ਸਿੱਧੇ ਮੂੰਹ ਰੱਖ ਕੇ ਵੀ ਕੱਢ ਸਕਦੇ ਜੇ, ਜਿੱਦਾਂ ਤੁਹਾਨੂੰ ਸੌਖਾ ਲੱਗਦਾ ਨਾ ਉੱਦਾਂ ਕੱਢੀ ਜਾਇਓ। ਬਹੁਤ ਹੀ ਸੋਹਣਾ ਫਲਾਵਰ ਬਣ ਕੇ ਰੈਡੀ ਹੁੰਦਾ ਇਹ ਤੇ ਬਣ ਵੀ ਛੇਤੀ ਜਾਂਦਾ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, 1-2 ਮਿੰਟ ਦੇ ਵਿੱਚ ਬਣ ਜਾਂਦਾ ਵਾ। ਥੋੜ੍ਹਾ ਜਿਹਾ ਨਾ ਫਿਨਿਸ਼ਿੰਗ ਦਾ ਧਿਆਨ ਰੱਖਣਾ ਪੈਂਦਾ ਤੇ ਇਹ ਚੱਕਵਾਂ ਜਿਹਾ ਫਲਾਵਰ ਬਣਦਾ ਬਹੁਤ ਹੀ ਜ਼ਿਆਦਾ ਸੋਹਣਾ। ਤੇ ਸਾਰੀ ਸ਼ਰਟ ਦੇ ਵਿੱਚ ਇਹ ਸੂਟ ਮੈਂ ਤੁਹਾਡੇ ਨਾਲ ਪਹਿਲਾਂ ਵੀ ਇਹਦੀ ਲੌਂਗ ਵੀਡੀਓ ਸ਼ੇਅਰ ਕੀਤੀ ਹੋਈ ਆ, ਤੁਸੀਂ ਪੂਰਾ ਬਣਿਆ ਦੇਖ ਸਕਦੇ ਜੇ। ਬਾਹਾਂ ਇੱਕ ਬਾਂਹ ਰਹਿੰਦੀ ਸੀ ਉਹਦੀ ਕੱਢਣ ਵਾਲੀ ਤੇ ਮੈਂ ਉਹਦੇ ਉੱਤੇ ਫਲਾਵਰ ਜਿਹੜਾ ਵਾ ਪਾਉਣਾ ਦੱਸ ਰਹੀ ਹਾਂ, ਜਿਹੜੀ ਬਾਂਹ ਰਹਿੰਦੀ ਸੀ। ਬਾਕੀ ਇਹਦਾ ਘੇਰਾ ਤੇ ਇੱਕ ਬਾਂਹ ਜਿਹੜੀ ਆ ਇਹਦੀ ਰੈਡੀ ਆ। ਆ ਦੇਖੋ, ਵੇਖਿਆ ਕਿੱਡਾ ਸੋਹਣਾ ਫਲਾਵਰ ਬਣ ਗਿਆ ਸਾਡਾ। ਲੋੜ ਹੀ ਨਹੀਂ ਸਾਨੂੰ ਕਿਤੇ ਜਾ ਕੇ ਪੈਸੇ ਦੇ ਕੇ ਇਹੋ ਜਿਹੇ ਕੰਮ ਕਰਾਉਣ ਦੀ। ਮੈਂ ਸੂਟ ਦੀ ਤੁਹਾਡੇ ਨਾਲ ਹਰ ਇੱਕ ਪੱਤੀ ਦੀ ਵੀਡੀਓ ਜਿਹੜੀ ਉਹ ਸ਼ੇਅਰ ਕਰ ਦੂੰਗੀ। ਬਹੁਤ ਹੀ ਵਧੀਆ ਜਿਹੜੇ ਇਹਦੇ ਫਲਾਵਰ ਬਣ ਕੇ ਰੈਡੀ ਹੁੰਦੇ ਨੇ ਤੇ ਬੜੀ ਸੂਟ ਦੀ ਲੁੱਕ ਜਿਹੜੀ ਆ ਬਹੁਤ ਹੀ ਵਧੀਆ ਆਈ ਆ। ਤੇ ਜਿਸ ਦਿਨ ਇਹ ਸੂਟ ਮੇਰਾ ਪੂਰਾ ਬਣ ਗਿਆ ਤੇ ਉਸ ਦਿਨ ਮੈਂ ਇਹਦਾ ਦੁਪੱਟੇ ਦੇ ਸਮੇਤ ਮੈਂ ਇਹਦੀ ਤੁਹਾਡੇ ਨਾਲ ਪੂਰੀ ਫੋਟੋ ਜਿਹੜੀ ਆ ਉਹ ਸ਼ਾਰਟ ਪਾ ਕੇ ਤੇ ਸ਼ੇਅਰ ਕਰੂੰਗੀ, ਫੁੱਲ ਸੂਟ ਦੀ ਲੁੱਕ। ਆ ਦੇਖੋ ਕਿੱਡਾ ਸੋਹਣਾ ਰੋਜ਼ ਜਿਹਾ ਬਣਨ ਦਿਆ ਵਾ। ਬਸ ਇਹੀ ਧਿਆਨ ਦੇਣਾ ਵਾ ਵੀ ਇਹਦੇ ਨਾ ਜਿਹੜਾ ਅਸੀਂ ਪਹਿਲਾਂ ਧਾਗਾ ਕੱਢਿਆ ਵਾ ਨਾ ਪਹਿਲੀ ਲਾਈਨ ਦੇ ਵਿੱਚ, ਉਹ ਧਾਗੇ ਦੀ ਤਰ੍ਹਾਂ ਵਿੱਚੋਂ ਦੀ ਨਾ ਕਿਤੇ ਸੂਈ ਲੰਘ ਜੇ, ਨਹੀਂ ਤੇ ਉਹ ਸਾਰਾ ਹੀ ਖਿੱਲਰ ਬੁੱਲਰ ਜਾਣਾ ਫਲਾਵਰ। ਬਸ ਧਿਆਨ ਦੇ ਨਾਲ ਜਰਾ ਕੁ ਹੌਲੀ ਹੌਲੀ ਕਰਨਾ ਹੈ। ਆ ਦੇਖੋ ਕਿੱਡੀ ਛੇਤੀ ਬਣਨ ਡਿਆ, ਮੈਂ ਨਾਲੋਂ ਨਾਲ ਬਣਾ ਰਹੀ ਵੀਡੀਓ ਚੱਲਦਿਆਂ ਤੇ ਝੱਟ ਹੀ ਬਣੀ ਜਾਣ ਡਿਆ, ਜ਼ਿਆਦਾ ਟਾਈਮ ਨਹੀਂ ਲੱਗਣ ਡਿਆ ਇਹਨੂੰ।
ਬਹੁਤ ਹੀ ਛੋਟਾ ਜਿਹਾ ਤੇ ਬੜਾ ਹੀ ਸੋਹਣਾ ਜਿਹਾ ਫਲਾਵਰ ਆ। ਇਹ ਫਲਾਵਰ ਪਾ ਕੇ ਤੇ ਤੁਸੀਂ ਪੂਰਾ ਆਪਣਾ ਸੂਟ ਵੀ ਰੈਡੀ ਕਰ ਸਕਦੇ ਜੇ, ਜਾਣੀ ਕਿ ਇਹ ਇਕੱਲੇ ਫਲਾਵਰ ਪਾ ਕੇ ਨਾ ਵਿਰਲੀ ਵਿਰਲੀ ਬੂਟੀ ਪਾ ਕੇ ਆਪਣੇ ਸੂਟ ਦੇ ਵਿੱਚ ਤੇ ਬੜਾ ਸੋਹਣਾ ਸੂਟ ਰੈਡੀ ਹੋ ਜਾਂਦਾ, ਕੋਈ ਵੀ ਕਲਰ ਕੰਟਰਾਸਟ ਲੈ ਕੇ ਕਿਸੇ ਵੀ ਸੂਟ ਦੇ ਉੱਤੇ। ਇਹ ਸੂਟ ਜਿਹੜਾ ਮੇਰਾ, ਇਹਦੇ ਨਾਲ ਮਹਿਰੂਨ ਦੁਪੱਟਾ ਵਾ, ਮਹਿਰੂਨ ਕਲਰ ਦੇ ਆ ਜਿਹੜਾ ਮਹਿਰੂਨ ਫਲਾਵਰ ਬਣਿਆ ਇਸ ਦੁਪੱਟੇ ਨਾਲ ਦਾ ਸੂਟ ਆ ਇਹ। ਤੇ ਇਹ ਦੁਪੱਟਾ ਜਿਹੜਾ ਵਾ ਇਹ ਮੇਰਾ ਇੱਕ ਹੋਰ ਸੂਟ ਦੇ ਨਾਲ ਹੈਗਾ ਵਾ, ਉੱਤੇ ਵੀ ਮੈਂ hand work ਹੀ ਕੀਤਾ ਵਾ, ਬਟ ਉੱਤੇ ਨਾ ਥੋੜ੍ਹਾ ਮੈਂ ਆਪਣਾ ਪਰਲ ਵਗੈਰਾ ਯੂਜ਼ ਕੀਤੇ ਆ, ਨਾਲ ਦਬਕਾ ਯੂਜ਼ ਕੀਤਾ ਵਾ। ਉਹ ਵੀ ਸੂਟ ਦੀ ਲੁੱਕ ਜਿਹੜੀ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ। ਆ ਦੇਖੋ, ਆ 5 ਮਿੰਟ ਵੀ ਨਹੀਂ ਲੱਗੇ ਇਹਨੂੰ ਫੁੱਲ ਨੂੰ ਬਣਦੇ ਹੋਏ, ਝੱਟ ਹੀ ਬਣ ਗਿਆ। ਬੜਾ ਹੀ ਸੌਖਾ ਜਿਹਾ ਫਲਾਵਰ ਆ ਇਹ। ਤੇ ਜਿਹੜੇ ਕੰਮ ਕਰਨ ਵਾਲੀਆਂ ਵੀ ਜਿਹੜੀਆਂ ਭੈਣਾਂ ਨੇ, ਜਿਹੜੀਆਂ ਜੋਬ ਤੇ ਜਾਂਦੀਆਂ ਵਾ, ਉਹ ਵੀ ਸੰਡੇ ਵਾਲੇ ਦਿਨ ਵੀ ਕਰਨ ਤੇ ਆਪਣਾ ਸੂਟ ਕੰਪਲੀਟ ਕਰ ਲੈਂਦੀਆਂ ਸ਼ਾਮ ਤੱਕ। ਜੇ 2 ਘੰਟੇ ਵੀ ਲੱਗਣ ਤੇ ਵਿਰਲੀ ਵਿਰਲੀ ਬੂਟੀ ਪਾਉਣ ਲੱਗਣ ਆਪਣੇ ਸੂਟ ਦੇ ਵਿੱਚ, ਤੇ ਉਹਨਾਂ ਦਾ ਸ਼ਾਮ ਤੱਕ ਸੂਟ ਜਿਹੜਾ ਵਾ ਉਹ ਕੰਪਲੀਟ ਹੋ ਜਾਂਦਾ ਪੂਰਾ। ਧਾਗੇ ਨੂੰ ਨਾ ਥੋੜ੍ਹੀ ਜਿਹੀ ਖਿੱਚ ਲੱਗ ਗਈ ਆ ਤੇ ਇਹ ਕੋਈ ਨਹੀਂ, ਦੱਬ ਕੇ ਤੇ ਸਹੀ ਹੋ ਜਾਂਦਾ। ਹਾਂਜੀ, ਆ ਦੇਖੋ ਕਿੱਡੀ ਪਿਆਰੀ ਲੁੱਕ ਆਈ ਫਲਾਵਰ ਦੀ। ਹੁਣ ਨਾ ਜਦੋਂ ਇਹ ਫਲਾਵਰ ਪੂਰਾ ਵੀ ਬਣਨ ਲੱਗਦਾ ਹੁੰਦਾ ਨਾ, ਜਦੋਂ ਇਹਦੇ ਲਾਸਟ ਦੇ ਉੱਤੋਂ ਕੋਰਨਰ ਰਹਿ ਜਾਂਦੇ ਆ, ਉਦੋਂ ਨਾ ਬਿਲਕੁਲ ਥੱਲੇ ਉਂਗਲ ਰੱਖ ਕੇ ਤੇ ਧਿਆਨ ਦੇ ਨਾਲ ਆ ਛੋਟੀ ਜਿਹੀ ਰਹਿ ਜਾਂਦੀ ਆ ਇਹਦੀ ਜਿਹੜੀ ਥੱਲੇ ਧਾਗਾ ਹੁੰਦਾ ਛੋਟਾ ਜਿਹਾ ਰਹਿ ਜਾਂਦਾ, ਤੇ ਉਹਦੇ ਵਿੱਚੋਂ ਦੀ ਧਿਆਨ ਨਾਲ ਕੱਢਿਆ ਕਰੋ, ਕਿਉਂਕਿ ਜੇਕਰ ਉਹ ਦੂਜੇ ਧਾਗੇ ਦੇ ਵਿੱਚੋਂ ਦੀ ਨਿਕਲ ਗਿਆ ਨਾ ਤੇ ਉਹ ਫਿਰ ਪ੍ਰੋਬਲਮ ਹੋ ਜਾਣੀ ਆ। ਹਾਂਜੀ, ਆਹ ਦੇਖੋ ਹੁਣ ਜਿਸ ਤਰ੍ਹਾਂ ਹੁਣ ਥੱਲਿਓਂ ਰਹਿ ਗਿਆ ਵਾ ਨਾ, ਬਿਲਕੁਲ ਸਾਰਾ ਬਣ ਹੀ ਗਿਆ ਫਲਾਵਰ। ਹੁਣ ਆਪਾਂ ਕੀ ਕਰਨਾ ਵਾ, ਇਹਨੂੰ ਵੇਖ ਲੈਣਾ, ਆਹ ਜਿਹੜਾ ਧਾਗਾ ਸਾਡਾ ਦੱਬਿਆ ਜਾਣਾ ਵਾ ਤੇ ਇਹਨੂੰ ਨਾ ਅਸੀਂ ਬਿਲਕੁਲ ਇਹਦੇ ਲਾਗੋਂ ਦੀ, ਆਹ ਜਿਹੜਾ ਅਗਲਾ ਧਾਗਾ ਨਾ ਇਹਦੇ ਲਾਗੋਂ ਦੀ ਅਸੀਂ ਇਹਨੂੰ ਕੱਢ ਲੈਣਾ ਵਾ ਤੇ ਇਹਨੂੰ ਥੱਲੇ ਲੈ ਜਾਣਾ ਵਾ। ਆ ਦੇਖੋ ਹੌਲੀ ਜਿਹੀ ਧਿਆਨ ਦੇ ਨਾਲ ਥੱਲੇ ਖੜਨਾ ਵਾ ਕਿਉਂਕਿ ਕੋਈ ਧਾਗਾ ਨਾ ਰਹਿ ਜੇ। ਆ ਦੇਖੋ ਇੱਕਦਮ ਬਿਲਕੁਲ ਪਿਆਰਾ ਜਿਹਾ ਫਲਾਵਰ ਬਣ ਗਿਆ ਵਾ। ਆ ਜੇ ਕੋਈ ਧਾਗਾ ਬਾਹਰ ਲੱਭਣ ਡਿਆ ਵਾ ਤੇ ਉਹਨੂੰ ਅੰਦਰ ਬਾਹਰ ਕਰ ਦਿਓ। ਤੇ ਇਹ ਦੇਖੋ ਕਿੱਡਾ ਸੋਹਣਾ ਸਾਡਾ ਫਲਾਵਰ ਬਣ ਕੇ ਤੇ ਰੈਡੀ ਹੋ ਗਿਆ ਵਾ। ਆ ਦੇਖੋ ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੋ ਗਿਆ। ਹੁਣ ਜਿਹੜਾ ਆਪਾਂ ਧਾਗਾ ਥੱਲੇ ਖੜਿਆ ਵਾ ਉਹਨੂੰ ਆਪਾਂ ਉਵੇਂ ਕੀ ਕਰਨਾ ਵਾ, ਜਿੱਦਾਂ ਆਪਾਂ ਸਟਾਰਟਿੰਗ ਤੇ ਧਾਗੇ ਨੂੰ ਨਾਲ ਲੈ ਕੇ ਤੇ ਗੰਢ ਮਾਰੀ ਸੀ ਨਾ, ਉਦਾਂ ਹੀ ਆਪਾਂ ਪਿੱਛੇ ਨੂੰ ਧਾਗਾ ਲੈ ਜਾਣਾ ਵਾ ਇਦਾਂ ਕਰਕੇ, ਤੇ ਇਹਨੂੰ ਵੀ ਆਪਾਂ ਗੰਢ ਮਾਰ ਕੇ ਤੇ ਪੱਕਿਆਂ ਕਰ ਲੈਣਾ ਵਾ ਤਾਂ ਕਿ ਧਾਗੇ ਸਾਡੇ ਜਿਹੜੇ ਆ ਨਾ ਦੁਬਾਰਾ ਨਾ ਨਿਕਲਣ। ਇੱਕ ਵਾਰੀ ਫੇਰ ਆਪਾਂ ਕਰ ਲੈਣਾ ਹੈ ਤੇ ਇੱਥੋਂ ਆਪਾਂ ਕੱਟ ਦੇਣਾ ਇਹਨੂੰ।
ਬਸ ਇਹ ਸਾਡਾ ਫਲਾਵਰ ਬਣ ਕੇ ਤੇ ਰੈਡੀ ਹੋ ਗਿਆ। ਦੇਖੋ ਕਿੱਡਾ ਸੋਹਣਾ ਫਲਾਵਰ ਬਣਿਆ ਵਾ, ਬਹੁਤ ਹੀ ਪਿਆਰਾ ਫਲਾਵਰ ਬਣਿਆ ਵਾ। ਤੇ ਇਦਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਤੇ ਸਾਡੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਆ, ਧੀ ਮਾਝੇ ਦੀ ਚੈਨਲ ਦਾ ਨਾਮ ਸਾਡੇ, ਤੇ ਜ਼ਰੂਰ ਸਬਸਕ੍ਰਾਈਬ ਕਰੋ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।